ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦਾਂ ਦੇ ਸਰਤਾਜ ਤਾਂ ਕਿਹਾ ਗਿਆ, ਜਿਹਨੂੰ ਵੀ ਸ਼ਹੀਦ ਕੀਤਾ ਗਿਆ, ਉਹਦੇ ਅੱਗੇ ਕੋਈ ਦੂਜੀ ਆਪਸ਼ਨ ਨਹੀਂ ਸੀ ਹੁੰਦੀ। ਉਹਨੂੰ ਇਹੀ ਸੀ ਵੀ ਤੈਨੂੰ ਸ਼ਹੀਦ ਕਰਨਾ ਹੀ ਕਰਨਾ। ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ ਤਾਂ ਨੇ, ਇਹਨਾਂ ਦੇ ਅੱਗੇ ਇੱਕ ਆਪਸ਼ਨ ਰੱਖ ਦਿੱਤੀ ਸੀ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੁਹੰਮਦ ਸਾਹਿਬ ਦੀ ਸਿਫਤ ਦੇ ਵਿੱਚ ਦੋ ਲਾਈਨਾਂ ਪਾ ਦਿਓ, ਜਿੱਥੇ ਮਰਜ਼ੀ ਪਾ ਦਿਓ, ਸ਼ੁਰੂ 'ਚ ਪਾ ਦਿਓ, ਗੱਭੇ ਪਾ ਦਿਓ, ਪਿੱਛੇ ਪਾ ਦਿਓ, ਜਿੱਥੇ ਮਰਜ਼ੀ ਪਾ ਦਿਓ, ਤੁਹਾਡੀ ਜਾਨ ਬਖਸ਼ ਦਿੱਤੀ ਜਾਵੇਗੀ। ਮਹਾਰਾਜ ਕਹਿੰਦੇ, ਸਾਨੂੰ ਜਾਨ ਦੀ ਕੋਈ ਪਰਵਾਹ ਨਹੀਂ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੂੰ ਦੋ ਸ਼ਬਦਾਂ ਦੀ ਗੱਲ ਕਰਦਾ, ਅਸੀਂ ਇੱਕ ਸਿਹਾਰੀ ਬਿਹਾਰੀ ਵੀ ਘੱਟ ਵੱਧ ਨਹੀਂ ਕਰ ਸਕਦੇ। ਤਾਂ ਸ਼ਹੀਦਾਂ ਦੇ ਸਰਤਾਜ ਕਿਹਾ ਸੀ। ਦੂਜਾ, ਸ਼ਹੀਦਾਂ ਦੇ ਸਰਤਾਜ ਤਾਂ ਕਿਹਾ, ਜਿਹਨੇ ਵੀ ਸ਼ਹੀਦ ਕੀਤਾ ਉਹਨੇ ਆਪਣੀ ਜਾਨ ਦੀ ਭੀਖ ਮੰਗੀ ਸੀ ਵੀ ਮੈਨੂੰ ਮਾਫ ਕਰ ਦਿਓ, ਪਰ ਉਹਨਾਂ ਨੇ ਨਹੀਂ ਮੰਨੀ, ਸ਼ਹੀਦ ਕਰ ਦਿੱਤੇ। ਪਰ ਗੁਰੂ ਅਰਜਨ ਦੇਵ ਜੀ ਨੇ ਜਾਨ ਦੀ ਭੀਖ ਨਹੀਂ ਸੀ ਮੰਗੀ। ਉਹਨਾਂ ਨੇ ਇੱਕੋ ਗੱਲ ਕਹੀ ਸੀ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ,
ਤੇਰਾ ਕੀਆ ਮੀਠਾ ਲਾਗੈ, ਓ ਤੇਰਾ ਕੀਆ ਮੀਠਾ ਲਾਗੈ।
ਬੋਲੋ, ਤੇਰਾ। ਭਾਈ ਬੋਲੋ, ਬੋਲਿਓ, ਤੇਰਾ। ਜਿਹੜੀਆਂ ਮਾਵਾਂ ਹੁੰਦੀਆਂ ਨਾ, ਮੈਂ ਇੱਕ ਨਾ ਮਹਾਂਪੁਰਖਾਂ ਦਾ ਬਚਨ ਪੜ੍ਹ ਰਿਹਾ ਸੀ, ਕਹਿੰਦੇ ਜਿਹੜੀਆਂ ਮਾਵਾਂ ਹੁੰਦੀਆਂ ਨਾ, ਬੀਬੀਆਂ ਹੁੰਦੀਆਂ, ਮਾਈਆਂ ਰੱਬ ਰਜਾਈਆਂ ਕਹਿੰਦੇ ਨਾ, ਇਹਨਾਂ ਤੇ ਰੱਬ ਦੀ ਰਜ਼ਾ ਬੜੀ ਛੇਤੀ ਹੁੰਦੀ ਹੈ। ਭਾਵੇਂ ਲੋਕਾਂ ਨੇ ਇਹਦੇ ਅਰਥ ਗਲਤ ਪਾਸੇ ਕੱਢ ਲਏ ਵੀ ਰੱਬੇ ਚਾਹਵੇ ਤਾਂ ਹੀ ਰੱਜਦੀਆਂ, ਇਹ ਨਹੀਂ ਰੱਜਦੀਆਂ, ਪਰ ਰੱਬ ਦੀ ਰਜ਼ਾ ਇਹਨਾਂ ਤੇ ਬੜੀ ਹੁੰਦੀ ਹੈ। ਮਾਂ ਦੇ ਕੋਲ ਮਮਤਾ ਹੁੰਦੀ ਹੈ, ਰੱਬ ਮਮਤਾ ਦੇ ਨਾਲ ਪਸੀਜਿਆ ਜਾਂਦਾ। ਤੁਸੀਂ ਦੇਖਿਓ, ਮਾਈਆਂ ਦੀ ਆਵਾਜ਼ ਜਦੋਂ ਆਊਗੀ ਨਾ, ਬੜੀ ਸੁਰੀਲੀ ਆਊਗੀ, ਬੜੀ ਪਿਆਰ ਵਿੱਚ ਆਊਗੀ। ਨਹੀਂ ਦੇਖ ਲਓ, ਤੇਰਾ ਕੀਆ ਮੀਠਾ ਲਾਗੈ।